ਰਾਜਾ ਹੀ ਆ, ਰੌਬਿਨਹੁੱਡ ਤਾਂ ਨਹੀਂ ਹੈਗਾ।
ਮੈਂ ਕਿਹਾ ਸਰ ਬਿਲਕੁਲ।
ਬਈ ਦਲਿਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ 'ਚ, ਰਾਜਾ ਹੀ ਆ, ਰੌਬਿਨਹੁੱਡ ਤਾਂ ਨਹੀਂ ਹੈਗਾ।
ਨਾ ਸਰ।
ਇਹ ਕਿੰਨੇ ਦਿਨ 'ਚ ਇਹਦੀ ਰਿਪੋਰਟ ਕਰੋਗੇ ਵੀ ਇਹ ਵੀਡੀਓ ਜਿਹੜੀ ਆ, ਇਹਦਾ ਜਿਹੜਾ ਵੀਡੀਓ ਰਿਪੋਰਟ ਮੰਗਦੇ ਫੋਰੈਂਸਿਕ ਲੈਬ ਵਿੱਚੋਂ ਜਾਂ ਕਿੱਥੋਂ ਲੈਂਦੇ ਬੰਦਾ?
ਹਾਂਜੀ, ਫੋਰੈਂਸਿਕ F S L.
ਜਿਹੜੀ ਮੋਹਾਲੀ ਆ ਉਹ
ਸਰ, ਉੱਥੇ ਵੀ ਹੈਗੀ ਹੈ ਸਰ ਜੇ ਜੀ ਪਹਿਲੋਂ ਅਸੀਂ
ਉਹ ਮੈਨੂੰ ਦੇ ਦਿਓ, ਮੈਂ ਚੌਵੀ ਘੰਟੇ 'ਚ ਕਢਾ ਦਿੰਦਾ।
ਕਰਵਾ ਲਾਂਗੇ।
ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਂਦਾ। ਇਸ ਮਾਮਲੇ ਦੇ ਵਿੱਚ
ਸਰ, ਬਿਲਕੁਲ ਢਿੱਲ ਨਹੀਂ ਹੋਏਗੀ ਜੀ, ਇਹ ਸਾਨੂੰ ਮੈਂ ਵਿਸ਼ਵਾਸ।
ਮੈਨੂੰ ਕਿੰਨੇ ਦਿਨਾਂ 'ਚ ਰਿਪੋਰਟ ਆਉਂਦੀ ਤੁਹਾਡੀ ਅਗਲੀ, ਕਿ ਡੇਲੀ ਅਪਡੇਟ ਤੇ ਪਾਵਾਂ ਤੁਹਾਨੂੰ? ਜਿੱਦਾਂ ਖਰਗੋਸ਼ ਭੱਜਿਆ ਨਾ ਖੁੱਲੇ ਮੈਦਾਨ 'ਚ, ਤੇ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗਲੀ ਫੜ ਲਏ।
ਸਰ, ਕਰ ਲਾਂਗੇ ਸਰ ਅਸੀਂ।
ਕੱਲ ਇਹ ਤਰਨਤਾਰਨ ਸੀ, ਫੇਸਬੁੱਕ ਤੇ ਪਾਏ ਆ।
ਸਰ, ਕੱਲ੍ਹ ਚੈੱਕ ਕੀਤਾ ਸਰ ਪਰ।
ਠੀਕ ਹੋ ਗਿਆ।
ਹਾਂਜੀ।
ਫੇਰ ਆ ਜਾਓ ਜੀ, ਕੱਲ੍ਹ ਨਵਾਂ ਸ਼ਹਿਰ
ਸਰ, ਸੋਰਸ ਲੱਗੇ ਸਾਡੇ ਸਰ ਵਿਦ।
ਪੋਸਟ ਪਈ ਉਹ ਆ।
ਹਾਂਜੀ, ਉਹ ਕਰ ਲਾਂਗੇ ਸਰ, ਅਸੀਂ ਕਰ ਲਾਂਗੇ।
ਫੋਨ ਚੱਲਦਾ ਹੋਣਾ ਆ।
ਉਹ ਕਰ ਲਾਂਗੇ ਸਰ, ਉਹ ਸਾਰਾ ਕੁਛ ਕਰ
ਹੂੰ ਰਾਜਾ ਹੀ ਆ, ਰੌਬਿਨਹੁੱਡ ਤਾਂ ਨਹੀਂ ਹੈਗਾ।
ਮੈਂ ਕਿਹਾ ਸਰ ਬਿਲਕੁਲ ਸਾਰਾ ਕੁਛ ਤੁਸੀਂ ਫਾਈਲ ਦੇਖੋ ਕੰਪਲੀਟ ਕੀਤੀ ਹੈ ਸਰ, ਬਿਲਕੁਲ।
ਹਾਂ,
ਇਹ
ਬਈ ਦਲਿਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ 'ਚ, ਰਾਜਾ ਹੀ ਆ, ਰੌਬਿਨਹੁੱਡ ਤਾਂ ਨਹੀਂ ਹੈਗਾ।
ਨਾ ਸਰ, ਅਸੀਂ ਉਹ ਕਰ ਲੈਂਦੇ ਜੀ ਕੰਪਲੀਟ, ਅਰੈਸਟ ਕਰਾਂਗੇ ਜੀ ਸਰ, ਬਿਲਕੁਲ ਡੈਫੀਨੇਟਲੀ।
ਹੂੰ ਇਹ ਕਿੰਨੇ ਦਿਨ ਚ ਇਹਦੀ ਰਿਪੋਰਟ ਕਰੋਗੇ ਵੀ ਇਹ ਵੀਡੀਓ ਜਿਹੜੀ ਆ, ਇਹਦਾ ਜਿਹੜਾ ਵੀਡੀਓ ਰਿਪੋਰਟ ਮੰਗਦੇ ਤੁਸੀਂ?
ਸਰ, ਟੈਕਨੀਕਲ ਤੇ ਸਰ ਹਫ਼ਤਾ ਦਸ ਦਿਨ ਤੇ ਲੱਗ ਜਾਂਦੇ ਇਹਨੂੰ ਟੈਕਨੀਕਲ ਦੇ ਵਿੱਚ, ਜਿਹੜਾ ਪੈਂਹਠ ਬੀ ਦਾ ਸਰਟੀਫਿਕੇਟ ਲੈਣਾ ਸਰ, ਉਹ ਓਰੀਜਨਲ ਵੀ।
ਕਿੱਥੋਂ ਮਿਲਣਾ ਉਹ?
ਇਹ ਸਰ ਟੈਕਨੀਕਲ ਸਰ ਤੋਂ ਹੀ ਸਰ ਮਿਲਣਾ।
ਕਿੱਥੋਂ?
ਇਹ ਸਰ ਇੱਥੋਂ ਸਾਈਬਰ ਫਿਲੌਰ ਤੋਂ ਲਵਾਂਗੇ ਜਾਂ ਸਾਡੇ ਡੀ I office ਦੇ ਵਿੱਚ ਹੈਗਾ।
ਫੋਰੈਂਸਿਕ ਲੈਬ ਵਿੱਚੋਂ ਜਾਂ ਕਿੱਥੋਂ ਲੈਂਦੇ ਬੰਦਾ?
ਹਾਂਜੀ, ਫੋਰੈਂਸਿਕ ਐਫ ਐਸ ਐਲ ਲੈਬ ਤੋਂ।
ਜਿਹੜੀ ਮੋਹਾਲੀ ਆ ਉਹ
ਸਰ, ਉੱਥੇ ਵੀ ਹੈਗੀ ਹੈ ਸਰ ਜੇ ਜੀ ਪਹਿਲੋਂ ਅਸੀਂ
ਉਹ ਮੈਨੂੰ ਦੇ ਦਿਓ, ਮੈਂ ਚੌਵੀ ਘੰਟੇ 'ਚ ਕਢਾ ਦਿੰਦਾ।
ਕਰਵਾ ਲਾਂਗੇ।
ਐਦਾਂ ਭੇਜ ਕੇ ਮੈਂ ਹੁਣੇ ਕਢਾ ਲੈਂਦਾ।
ਕਰਵਾ ਲਾਂਗੇ ਸਰ, ਅਸੀਂ ਕਰਵਾ ਲਾਂਗੇ ਜੀ, ਕਰਵਾ ਲਾਂਗੇ ਜੀ ਅਸੀਂ।
ਹੂੰ ਉਹਦਾ ਫਾਰਮੈਲਿਟੀ ਵੀ ਪੂਰੀ ਕਰਨੀ ਹੈ, ਭਾਸ਼ਣ ਤਾਂ ਦਿੱਤਾ ਹੀ ਹੈ ਨਾ, ਆਪਣੇ ਪੇਜ ਤੇ ਪਾਏ ਉਹਨਾਂ ਨੇ।
ਹਾਂਜੀ ਹਾਂਜੀ ਸਰ, ਫਿਰ ਉਹ ਕਰਵਾ ਲੈਣਾ ਅਸੀਂ ਸਰ, ਕਰਵਾ ਲਾਂਗੇ। ਇਹ ਤਾਂ ਸਰ ਬਸ ਇਹ ਤਾਂ ਸਰ ਕਲੀਅਰ ਕੱਟ ਬਿਲਕੁਲ ਇਹਨਾਂ ਨੇ ਵੀ ਆਪ ਹੀ ਆਪਣੇ ਬਰਖਲਾਫ ਇਹਦਾ ਹੈਗਾ ਸਾਡੇ ਕੋਲ ਸਬੂਤ ਸਾਰਾ, ਅਸੀਂ ਇਹ ਸਾਰਾ ਕਰ ਲੈਣਾ ਕੰਪਲੀਟ ਜਿਹੜਾ ਇਹ ਸੌ ਪਰਸੈਂਟ ਅਸੀਂ ਅਰੈਸਟ ਵੀ ਕਰਾਂਗੇ।
ਅੱਜ ਤਰੀਕ ਕਿੰਨੀ ਹੋ ਗਈ? ਦਸ। DSP ਸਾਹਿਬ ਦੇਖੋ, ਸਰਦਾਰ ਬੂਟਾ ਸਿੰਘ
ਸਰ, ਸਾਡੇ ਬੜੇ ਸਨਮਾਨਯੋਗ ਹੈ ਜੀ।
ਸਨਮਾਨਯੋਗ ਪੰਜਾਬ ਦੀ ਸ਼ਖਸੀਅਤ, ਸਾਰੇ ਪੰਜਾਬੀਆਂ ਦਾ ਮਾਣ ਤਾਣ ਸੀ। ਤੇ ਉਸ ਤੋਂ ਬਾਅਦ ਅੱਠ ਵਾਰ ਦੇ ਐਮਪੀ,
ਐਮਪੀ ਸਰ, ਮਿਨਿਸਟਰ ਹੈ ਸਾਡੇ, ਮਿਨਿਸਟਰ ਹੈ ਸਾਡੇ।
ਮਿਨਿਸਟਰ, ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਕੱਲਾ ਛੱਡਤਾ ਨਾ, ਸਾਰੀਆਂ ਪਾਰਟੀਆਂ ਨੇ, ਤੇ ਕੱਲਾ ਹੀ ਜਾ ਕੇ ਲੜ ਪਿਆ ਮੈਦਾਨ 'ਚ, ਤੇ ਜਲੌਰ ਤੋਂ ਐਮਪੀ ਬਣ ਗਿਆ ਆਜ਼ਾਦ।
ਸਰ। ਹਾਂਜੀ ਸਰ, ਲੜੇ ਜੀ।
ਐਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ ਤੇ ਰਾਜਸਥਾਨ ਨੇ ਵੀ ਵੋਟਾਂ ਪਾਤੀਆਂ, ਉਹਨਾਂ ਨੇ ਵੀ ਮਾਣ ਸਨਮਾਨ ਕੀਤਾ।
ਜੀ ਸਰ, ਲੜੇ।
ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ?
ਸਰ, ਵੈਲ ਐਜੂਕੇਟਡ ਪਰਸਨ ਹੈ ਸਰ, ਉਸ ਟਾਈਮ ਤੇ ਐਮ ਏ ਤੇ ਇੱਕ ਇਹ ਵੀ ਸਰ ਕਾਫੀ
ਪੀ ਐਚ ਡੀ ਬੁੰਦੇਲਖੰਡ ਯੂਨੀਵਰਸਿਟੀ ਤੋਂ।
ਪੀ ਐਚ ਡੀ, ਫਿਰ ਸਰ ਕਾਫੀ ਲੈਂਗੁਏਜ ਦੇ ਉੱਤੇ ਇਹਨਾਂ ਦੀ ਪਕੜ ਸੀ, ਇੰਗਲਿਸ਼ ਦਾ ਫਲੋ ਬਹੁਤ ਜ਼ਿਆਦਾ ਸੀ।
ਦੇਖ ਲਓ ਜੀ, ਬਹੁਤ ਸੋਹਣਾ, ਸ਼ਾਬਾਸ਼।
ਮੈਂ ਭਾਸ਼ਣ ਸੁਣਿਆ ਸਰ।
ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ, ਜਿਹੜੇ ਦਲਿਤਾਂ ਨੂੰ ਇਨਸਾਫ ਦਵਾਉਂਦੇ ਰਹੇ, ਉਹਨੂੰ ਉਹਦੀ ਹੋਈ ਜਾਤ ਪਰਖ ਲਈ, ਉਹਦਾ ਹੀ ਰੰਗ ਰੰਗ ਕਾਲਾ ਕੋਰਾ।
ਚੇਅਰਮੈਨ ਸਰ ਪਹਿਲੀ ਵਾਰੀ ਜਿਹੜੇ। ਹਾਂਜੀ ਹਾਂਜੀ। ਸਰ, ਇਹਨਾਂ 'ਚ ਜਦੋਂ ਬੰਦੇ ਦਾ ਜੇ ਕਹਿ ਦਈਏ ਮਾੜਾ ਟਾਈਮ ਆਇਆ ਨਾ ਜੀ, ਉਹ ਅਹ, ਨਕਲ ਕਰਨੀ ਚਾਹੁੰਦੇ ਆ ਕਿਸੇ ਦੀ, ਤੇ ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋਲ।
ਹੂੰ
ਜਿੱਦਾਂ ਕਹਿ ਦਈਏ ਵੀ ਇਹਨਾਂ ਨੇ ਬੜਾ ਉਹ ਵੀ ਆਪਣੀ ਲੈਂਗੁਏਜ ਜਿਹੜੀ ਗਲਤ ਯੂਜ਼ ਕੀਤੀ।
ਇਸ ਮਾਮਲੇ ਦੇ ਵਿੱਚ
ਸਰ ਬਿਲਕੁਲ ਢਿੱਲ ਨਹੀਂ ਹੋਏਗੀ ਜੀ, ਇਹ ਸਾਨੂੰ ਮੈਂ ਵਿਸ਼ਵਾਸ।
ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ, ਤੇ ਡੇਲੀ ਅਪਡੇਟ ਤੇ ਪਾਵਾਂ ਤੁਹਾਨੂੰ?
ਨਹੀਂ ਸਰ, ਡੇਲੀ ਅਪਡੇਟ ਨਾ ਪਾਓ ਜੀ, ਪੰਦਰਾਂ ਤੋਂ ਵੀਹ ਕੁ ਦਿਨ ਤੇ ਦੇ ਦਿਓ ਸਰ, ਕਿਉਂਕਿ ਸਿਕਸਟੀ ਦਿਨ ਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਕਰਨੀ ਹੈ ਜੀ। ਐਸ ਸੀ ਐਸ ਟੀ ਐਕਟ ਲੱਗਿਆ ਸਰ, ਉਹ 'ਚ ਅਸੀਂ ਸਿਕਸਟੀ ਡੇ ਦੇ ਵਿੱਚ ਕੰਪਲੀਟ ਕਰਨੀ ਹੈ ਜੀ ਸਾਰੀ ਇਨਵੈਸਟੀਗੇਸ਼ਨ, ਉਹ ਕਰ ਲੈਣੀ ਜੀ ਅਸੀਂ। ਵੀ ਸਾਡੀਆਂ ਟੀਮਾਂ ਸਰ ਬਣੀਆਂ ਵਾ ਬਿਲਕੁਲ ਸਰ, ਤੇ ਸਭ ਕੁਛ ਹੋ ਰਿਹਾ ਜੀ।
ਕਿੰਨੇ ਦਿਨ?
ਤੁਸੀਂ ਵੀਹ ਕੁ ਦਿਨ ਦੇ ਦਿਓ ਸਰ।
ਨਹੀਂ, ਵੀਹ ਦਿਨ। ਇਹ ਤਾਂ
ਸਰ ਉਹ ਤਾਂ ਸਰ ਇਨਵੈਸਟੀਗੇਸ਼ਨ ਇਹ ਸਿਕਸਟੀ ਡੇ ਦੇ ਵਿੱਚ ਕਰਨੀ ਹੈ ਕੰਪਲੀਟ, ਸੱਠ ਦਿਨ ਦੇ ਵਿੱਚ ਕਰ ਲੈਣੀ ਜੀ ਅਸੀਂ।
ਇਦਾਂ ਆ ਵੀ ਇਹ ਤਾਂ ਇਦਾਂ ਹੈ ਨਾ ਬਈ ਵੀ ਜਿੱਦਾਂ ਖਰਗੋਸ਼ ਭੱਜਿਆ ਨਾ ਖੁੱਲੇ ਮੈਦਾਨ 'ਚ ਤੇ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗਲੀ ਫੜ ਲਏ।
ਸਰ ਕਰ ਲਾਂਗੇ ਸਰ ਅਸੀਂ। ਅਹ, ਨਹੀਂ ਸਰ, ਤੁਸੀਂ ਫਿਕਰ ਹੀ ਨਾ ਕਰੋ, ਇਹ ਕਹਿੰਦੇ ਇਹ ਸਾਡੇ ਵਾਸਤੇ ਵੀ ਇੱਜ਼ਤ ਦਾ ਸਵਾਲ ਹੈਗਾ। ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਦਿਵਾਉਂਦਾ, ਮੈਂ ਕਰਕੇ ਮੈਂ ਬੀਇੰਗ ਆਪਣੇ ਐਸ ਐਸ ਪੀ ਮੈਂ ਵਿਸ਼ਵਾਸ ਦਿਵਾਉਂਦਾ ਵੀ ਸਰ ਨੇ ਵੀ ਕਿਹਾ ਸੀ ਵੀ ਬਿਲਕੁਲ ਕਰਕੇ ਦਿਖਾਵਾਂਗੇ।